ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵੇਰ ਸਵੇਰ ਦੀ ਸਵੇਰ ਦੇਖੋ, ਧੁੰਦ ਪਈ ਹੈ ਪੂਰੀ। ਆਪਾਂ ਚੱਲੇ ਗੁਰਦੁਆਰਾ ਸਾਹਿਬ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਆ ਗਏ ਹਾਂ। ਦੇਖੋ ਕਿੰਨੀਆਂ ਸੋਹਣੀਆਂ ਲੜੀਆਂ ਲੱਗੀਆਂ। ਨਾਲੇ ਮੈਂ ਤਕਰੀਬਨ ਇਹ 6:30 ਵਜੇ ਗੁਰਦੁਆਰਾ ਸਾਹਿਬ ਆਈ ਸੀ, ਹੈ ਨਾ, ਤੇ ਕਿਉਂਕਿ ਧੁੰਦ ਜ਼ਿਆਦਾ ਹੋਣ ਕਰਕੇ ਆਪਾਂ ਥੋੜ੍ਹਾ ਲੇਟ ਆਏ। ਗਲੀਆਂ ਦੇ ਵਿੱਚ ਚਾਨਣ ਤਾਂ ਬਹੁਤ ਜ਼ਿਆਦਾ ਸੀਗਾ, ਪਰ ਫਿਰ ਵੀ ਧੁੰਦ ਕਰਕੇ ਡਰ ਲੱਗਦਾ ਕੋਈ ਕੁਛ ਵਿੱਚ ਵੱਜੇ ਤਾਂ ਆਪਣੇ ਵੀ ਸੱਟਾਂ ਲੱਗਣ ਦਾ ਖਤਰਾ। ਤੇ ਬਾਬਾ ਜੀ ਚੱਲੇ ਅੰਦਰ ਤੇ ਆਪਾਂ ਵੀ ਹੁਣ ਤੁਹਾਨੂੰ ਕਰਾਉਣੇ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਹੀ ਸੁੰਦਰ ਤੇ ਬਹੁਤ ਹੀ ਸੋਹਣਾ ਦਰਬਾਰ ਸਾਹਿਬ ਹੈ ਇੱਥੇ, ਬਹੁਤ ਹੀ ਜਚਾਇਆ, ਬਹੁਤ ਹੀ ਸੋਹਣਾ ਇਹਨਾਂ ਨੂੰ ਸਜਾ ਕੇ ਰੱਖਦੇ ਨੇ। ਬਰਥਡੇ ਵਾਲੇ ਦਿਨ ਤਾਂ ਬਹੁਤ ਹੀ ਅੱਛਾ ਲੱਗਦਾ। ਇੱਥੇ ਪ੍ਰੋਗਰਾਮ ਹੁੰਦੇ ਹੀ ਰਹਿੰਦੇ ਨੇ ਤਕਰੀਬਨ, ਕਥਾ ਕੀਰਤਨ ਤਾਂ ਬਹੁਤ ਜ਼ਿਆਦਾ ਹੁੰਦੇ ਨੇ। ਇਹ ਦੇਖੋ ਜੀ ਅੰਦਰੋਂ ਕਿੰਨੀ ਸੋਹਣੀ ਸਜਾਵਟ ਕੀਤੀ ਆ। ਤੇ ਮੈਂ ਤੁਹਾਨੂੰ ਅੰਦਰ ਲੈ ਕੇ ਆਈ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ। ਤੇ ਬਾਬਾ ਜੀ ਹੁਣ ਉਧਰ ਨੂੰ ਜਾ ਕੇ ਦੂਸਰੇ ਬਾਬਾ ਜੀ ਨੂੰ ਕੁਛ ਕਹਿਣਾ ਹੋਏਗਾ ਤਾਂ ਗਿਆਨੀ ਜੀ ਕਰ ਰਹੇ ਨੇ ਪਾਠ, ਤੇ ਉਹਨਾਂ ਨੂੰ ਕੁਛ ਕਹਿ ਤੇ ਆਪਾਂ ਇੱਧਰ ਤੁਹਾਨੂੰ ਦਿਖਾ ਰਹੇ ਹਾਂ। ਗੁਬਾਰੇ ਲਾਏ ਨੇ ਕਿਉਂਕਿ ਬਾਬਾ ਜੀ ਦਾ ਬਰਥਡੇ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ। ਤੇ ਇੱਧਰ ਬਾਬਾ ਜੀ ਪਾਠ ਕਰ ਤੇ ਇਹ ਬਾਬਾ ਜੀ ਉੱਪਰ ਗਏ ਨੇ, ਉੱਪਰ ਬਣੀ ਹੋਈ ਜਗ੍ਹਾ ਜਿੱਥੇ ਕਿ ਸੁਖਾਸਨ ਸਾਹਿਬ ਹੁੰਦਾ ਰਾਤ ਨੂੰ। ਬਹੁਤ ਹੀ ਅੱਛੀ ਤੇ ਬਹੁਤ ਹੀ ਸਰਧਾ ਭਾਵਨਾ ਨਾਲ ਕੀਤਾ ਜਾਂਦਾ, ਇੱਥੇ ਮਨਾਇਆ ਜਾਂਦਾ ਦਿਹਾੜਾ। ਪਰ ਇੱਥੇ ਦੀ ਇੱਕ ਪਰੰਪਰਾ ਜ਼ਰੂਰ ਹੈ ਕਿ ਸਾਰੇ ਸ਼ਹਿਰ ਦਾ ਲੰਗਰ ਇਹਦੇ ਵਿੱਚ ਗੁਰਦੁਆਰਾ ਸਾਹਿਬ 'ਚ ਹੀ ਅੱਜ ਹੋਏਗਾ। ਇਹ ਪਤਾ ਨਹੀਂ, ਮੈਨੂੰ ਸਮਝ ਨਹੀਂ ਪਈ ਕੀ ਪਰੰਪਰਾ, ਕਿੰਨਾ ਕੋਈ ਲੰਗਰ ਲੈ ਕੇ ਜਾਂਦਾ। ਕਈ ਤਾਂ ਫਿਰ ਦੇਖੋ ਹਿੱਲਿਆਂ ਵਾਲੇ ਹਾਲ ਹੀ ਹੁੰਦੇ ਨੇ, ਜ਼ਿਆਦਾ ਹੀ ਲੈਂਦੇ, ਪਰ ਕਈ ਤਾਂ ਆਪਣੀ ਸਰਧਾ ਮੁਤਾਬਕ ਥੋੜ੍ਹਾ ਥੋੜ੍ਹਾ ਹੀ ਲੰਗਰ ਲੈਂਦੇ ਨੇ, ਕਿਉਂਕਿ ਥੋੜ੍ਹੇ 'ਚ ਹੀ ਬਰਕਤ ਹੁੰਦੀ ਹੈ। ਦੇਖੋ ਮੈਂ ਤੁਹਾਨੂੰ ਫਿਰ ਘੁਮਾ ਕੇ ਕੈਮਰਾ ਦਿਖਾ ਰਹੀ ਹਾਂ ਕਿ ਦੇਖੋ ਇੱਧਰ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਹੈ, ਕਿੰਨਾ ਸੋਹਣੀ ਸਜਾਵਟ ਕੀਤੀ ਹੈ ਤੇ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ। ਇੱਥੇ 3 ਦਿਨ ਲੰਗਰ ਚੱਲਦਾ ਤੇ 3 ਦਿਨ ਹੀ ਬਾਬਾ ਜੀ ਦਾ ਬਰਥਡੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਤੇ ਮੈਂ ਤੁਹਾਨੂੰ ਹੁਣ ਅੱਗੇ ਬਾਹਰ ਦਾ ਏਰੀਆ ਵੀ ਦਿਖਾਵਾਂਗੀ। ਇਹ ਬਾਬਾ ਜੀ ਦੇਗ ਦਿੰਦੇ ਨੇ ਤੇ ਇਹ ਪੱਕਾ ਇੱਥੇ ਹੁੰਦੇ ਨੇ। ਤੇ ਆਪਾਂ ਤੁਹਾਨੂੰ ਉੱਪਰਲੀ ਸਜਾਵਟ ਵੀ ਦਿਖਾਈ ਹੈਗੀ ਕਿ ਉੱਪਰ ਵੀ ਸਜਾਵਟ ਲੱਗੀ ਹੋਈ ਹੈ ਤੇ ਬਾਬਾ ਜੀ ਵੀ ਉੱਪਰ ਬੈਠੇ ਨੇ। ਤੇ ਬਾਬਾ ਜੀ ਨੇ ਉੱਪਰ ਝਾਕ ਕੇ ਮੇਰੇ ਵੱਲ ਇਸ਼ਾਰਾ ਕੀਤਾ ਕਿ ਤੁਸੀਂ ਉੱਪਰਲਾ ਵੀ ਵੀਡੀਓ ਬਣਾਓ। ਤੇ ਆਪਾਂ ਹੁਣ ਬਾਹਰ ਆ ਗਏ ਹਾਂ, ਤੁਹਾਨੂੰ ਬਾਹਰ ਦਾ ਦਿਖਾ ਰਹੇ ਵਿਊ। ਦੇਖੋ ਲਾਈਟਾਂ ਚੱਲ ਰਹੀਆਂ ਨੇ। ਹੁਣ ਇਸ ਟਾਈਮ ਮੈਨੂੰ 7 ਵੱਜ ਗਏ, 6:30 ਮੈਂ ਘਰੋਂ ਨਿਕਲੀ ਸੀ। ਤੇ ਇੱਦਾਂ ਦੇ ਸੋਹਣੇ ਝੂਲੇ ਟਾਈਪ ਦੇ ਵਿੱਚ ਬਣਾ ਕੇ ਹੀ ਇਹਨਾਂ ਨੇ ਸਜਾਵਟ ਕੀਤੀ ਹੈ। ਸਾਰੇ ਲੜੀਆਂ ਲੱਗੀਆਂ ਹੋਈਆਂ ਨੇ। ਥੋੜ੍ਹਾ ਦਿਨ ਚੜ੍ਹ ਚੱਲਿਆ ਹੁਣ ਤਾਂ, ਤੇ ਧੁੰਦ ਵੀ ਘੱਟ ਗਈ। ਤੇ ਇੱਧਰ ਜੋ ਲੰਗਰ ਦੀ ਤਿਆਰੀ ਹੋ ਰਹੀ ਹੈ, ਸਬਜ਼ੀ ਕੱਟ ਕੇ ਰੱਖੀ ਹੈ ਤੇ ਜਲੇਬੀਆਂ ਬਣਾ ਕੇ ਰੱਖ ਰਹੇ ਨੇ। ਜਲੇਬੀਆਂ ਪਹਿਲਾਂ ਹੀ ਬਣਾਉਂਦੇ ਨੇ ਕਿਉਂਕਿ ਸਾਰੇ ਸ਼ਹਿਰ ਨੂੰ ਖਾਣਾ ਦੇਣਾ ਹੁੰਦਾ। ਤਕਰੀਬਨ ਦੇਖੋ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਲਈ ਖਾਣਾ ਬਣਦਾ ਇੱਥੇ।
ਪਰ ਕਈ ਤਾਂ ਬੜੇ ਸੋਹਣੇ ਕਿ ਓਨਾ ਹੀ ਲੈਂਦੇ ਆ ਜਿੰਨੀ ਜ਼ਰੂਰਤ ਆ, ਤੇ ਕਈ ਭੈਣਾਂ ਬੜੀਆਂ ਜ਼ਿਆਦਾ ਲੈਂਦੀਆਂ ਨੇ। ਇਹ ਬਣ ਰਹੀ ਜੀ ਰੁਮਾਲੀ ਰੋਟੀ, ਜੋ ਕਿ ਦੁਆਬੇ ਦੇ ਵਿੱਚ ਬਹੁਤ ਮਸ਼ਹੂਰ ਆ ਰੁਮਾਲੀ ਰੋਟੀ। ਬਾਕੀ ਕਿਤੇ ਮੈਂ ਜ਼ਿਆਦਾ ਨਹੀਂ ਦੇਖੀ। ਤੇ ਜਾਂ ਇੱਧਰ ਵਿਆਹਾਂ ਦੇ ਵਿੱਚ ਵੀ ਰੁਮਾਲੀ ਰੋਟੀ ਜ਼ਰੂਰ ਮਿਲੇਗੀ ਤੁਹਾਨੂੰ। ਤੇ ਇੱਧਰ ਲੰਗਰ ਲੱਗੇ ਨੇ ਰੁਮਾਲੀ ਰੋਟੀ। ਇਸ ਰੋਟੀ ਦੇ ਉਹਨਾਂ ਨੇ ਚਾਰ ਪੀਸ ਕਰ ਲੈਣੇ ਨੇ। ਤੇ ਤਕਰੀਬਨ ਦੇਖੋ ਚਾਰ ਪੀਸ ਬਣ ਕੇ ਵੀ ਕਾਫੀ ਵੱਡੇ ਹੁੰਦੇ ਹਨ। ਮੈਂ ਤੁਹਾਨੂੰ ਦੂਸਰੀ ਸਾਈਡ ਦੀ ਦਿਖਾਉਣੀ ਆ ਕਿ ਜੋ ਜਲੇਬੀਆਂ ਵਗੈਰਾ ਤਿਆਰ ਹੋਈਆਂ, ਲੰਗਰ ਤਿਆਰ ਹੋਏ। ਦੇਖੋ ਹਲਵਾਈ ਜਲੇਬੀਆਂ ਬਣਾ ਰਹੇ। ਮੇਰਾ ਦਿਲ ਕਰੇ ਗਰਮ ਗਰਮ ਜਲੇਬੀਆਂ ਬਾਬੇ ਤੋਂ ਲੈ ਕੇ ਖਾ ਹੀ ਲਵਾਂ ਨਾ, ਪਰ ਸੁਬਾਹ ਅਸੀਂ ਮੈਂ ਨਹੀਂ ਖਾ ਸਕਦੇ ਕਿਉਂਕਿ ਆਪਾਂ ਆਪਦੇ ਨੀ ਕਦੇ ਵੀ ਨੀਤ ਦਿਖਾਉਣੀ। ਗੁਰੂ ਘਰ ਆਏ ਆ, ਆਪਾਂ ਨੂੰ ਲੰਗਰ ਦੇ ਹਿਸਾਬ ਨਾਲ ਲੰਗਰ ਲੱਗਣਾ, ਜੋ ਕਿ ਇੱਥੇ 12:30 ਵਜੇ ਭੋਗ ਲੱਗਦਾ, ਉਸ ਤੋਂ ਬਾਅਦ ਲੰਗਰ ਦਾ ਵਰਤਾਵ ਹੁੰਦੀ ਆ। ਇੱਧਰ ਹੁਣ ਹਲਵਾਈ ਨੇ ਦੇਗੇ ਚੜ੍ਹਾ ਲਏ, ਅੱਗ ਮਚਾ ਲਈ ਹੈ, ਇਹਦੇ ਵਿੱਚ ਬਣਾਉਣੀਆਂ ਦਾਲਾਂ। ਪਰ ਉਸ ਟਾਈਮ ਨੂੰ ਸਾਰਾ ਲੰਗਰ ਤਿਆਰ ਹੋ ਜਾਂਦਾ, ਇਸ ਲਈ ਫਿਰ 12:30 ਦਾ ਟਾਈਮ ਰੱਖਿਆ ਵਾ। ਤੇ ਹਲਵਾਈ ਆਪਣਾ ਕੰਮ ਸ਼ੁਰੂ ਕਰੀ ਬੈਠੇ ਆ ਤੇ ਦੱਸ ਰਹੇ ਸੀ ਬਾਬਾ ਜੀ, ਕਿਉਂਕਿ ਆਪਾਂ ਜਾਣਦੇ ਤੇ ਜਾਣਦੇ ਆ, ਕਹਿੰਦੇ ਸੀ ਦੋ ਮੰਜੇ ਭਰ ਕੇ ਹੀ ਹਲੇ ਤਾਂ ਬਣੀਆਂ ਨੇ, ਸੁਬਾਹ ਦੇ ਲੱਗੇ ਹੋਏ ਆ ਤੇ ਉਦੋਂ ਤੱਕ ਤਾਂ ਕਾਫੀ ਬਣਨਗੇ। ਇਹ ਹੈ ਇਮਾਰਤ ਗੁਰਦੁਆਰਾ ਸਾਹਿਬ ਦੀ, ਗੁੰਮਸ ਲੁੱਕ ਕੇ ਨਹੀਂ ਦਿਸ ਰਿਹਾ ਤੁਹਾਨੂੰ, ਤੇ ਮੂਹਰੋਂ ਮੂਹਰੋਂ ਹੀ ਇਮਾਰਤ ਬਣੀ ਹੋਈ ਹੈਗੀ। ਤੇ ਇਹ ਮੈਂ ਤੁਹਾਨੂੰ ਇਮਾਰਤ ਦਿਖਾ ਰਹੀ ਹਾਂ, ਫਿਰ ਦਿਖਾ ਰਹੀ ਹਾਂ ਚਾਰ ਚੁਫੇਰਾ ਘੁਮਾ ਕੇ, ਤੇ ਬਣਦੀਆਂ ਸਬਜ਼ੀਆਂ, ਦਾਲਾਂ, ਜੋ ਕਿ ਸੰਗਤ ਲਈ ਲੰਗਰ ਤਿਆਰ ਹੋ ਰਿਹਾ ਵਾ। ਤੇ ਫਿਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੀ ਹਾਂ ਕਿ ਬੀਬੀਆਂ ਭੈਣਾਂ ਦੇਖੋ ਕਿੱਡੀ ਵੱਡੀ ਰੁਮਾਲੀ ਰੋਟੀ ਹੈਗੀ ਇਹ। ਇਹ ਬਣਦੀ ਹੈ ਇੱਥੇ ਲੰਗਰਾਂ ਦੇ ਵਿੱਚ ਵੀ ਬਣਦੀ, ਵਿਆਹ ਸ਼ਾਦੀਆਂ ਦੇ ਵਿੱਚ ਵੀ ਇਹ ਪ੍ਰਸ਼ਾਦੇ ਤਿਆਰ ਹੁੰਦੇ ਨੇ, ਕਿਉਂਕਿ ਇੱਧਰ ਦੁਆਬੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਹ ਬਣਦੇ ਨੇ। ਤੇ ਇੱਧਰ ਜੀ ਹੁਣ ਜਲੇਬੀਆਂ ਹੋ ਗਈਆਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਰਾਸ਼ਨ ਦੇਖੋ ਪਿਆ ਜਿਹੜਾ ਸਾਰਾ, ਤੇ ਇੱਥੇ ਲੋਕ ਵੀ ਰਾਸ਼ਨ ਦੇ ਕੇ ਜਾਂਦੇ ਨੇ ਆਪਣੀ ਸਰਧਾ ਮੁਤਾਬਕ ਜਿੰਨਾ ਵੀ ਹੁੰਦਾ, ਵੱਧ ਤੋਂ ਵੱਧ ਅਗਲਾ ਤੁਹਾਨੂੰ ਪਤਾ ਕਿ ਦਾਨ ਕਰਦਾ ਵਾ। ਤੇ ਇੱਥੇ ਵੀ ਲੋਕ ਵੱਧ ਤੋਂ ਵੱਧ ਰਾਸ਼ਨ ਦੇ ਕੇ ਜਾਂਦੇ ਨੇ, ਬਹੁਤ ਰਾਸ਼ਨ ਇੱਥੇ ਚੜ੍ਹਦਾ। ਆਪਾਂ ਫਿਰ ਦਰਬਾਰ ਸਾਹਿਬ 'ਚ ਆ ਗਏ ਹਾਂ 10 ਵਜੇ, ਕਿਉਂਕਿ ਇੱਥੇ ਮੈਂ ਦੱਸਿਆ ਸੀ ਕਿ 10 ਵਜੇ ਭੋਗ ਪੈਣੇ ਆ, ਤੇ ਫਿਰ ਆਪਾਂ 10 ਵਜੇ ਭੋਗ ਤੇ ਆ ਗਏ ਆਂਗੇ। ਹੁਣ ਮੇਰੇ ਹਸਬੈਂਡ ਜੀ ਚੌਰ ਸਾਹਿਬ ਦੀ ਸੇਵਾ, ਹਸਬੈਂਡ ਸੀ ਮੇਰੇ ਚੌਰ ਸਾਹਿਬ ਦੀ ਸੇਵਾ ਕਰ ਰਹੇ ਨੇ। ਤੇ ਇਹ ਪ੍ਰਧਾਨ ਹੈ ਜੋ ਇੱਕ ਹਰੀ ਪੱਗ ਵਾਲੇ ਘੁੰਮ ਰਹੇ ਨੇ, ਤੇ ਇੱਧਰ ਬੈਠੇ ਨੇ ਇਹ ਸਾਰੇ ਸੰਗਤ ਵਾ। ਹਲੇ ਸੰਗਤ ਥੋੜ੍ਹੀ ਆਈ ਆ, ਕਿਉਂਕਿ ਸੰਗਤ ਜਿਹੜੀ ਇੱਥੇ ਆਉਂਦੀ ਹੈ ਨਾ, ਉਹ 12 ਵਜੇ ਆਉਂਦੀ ਆ, ਜਿਨ੍ਹਾਂ ਨੇ ਪ੍ਰਸ਼ਾਦੇ ਛਕਣ ਆਉਣਾ। ਬਾਕੀ ਭੋਗ ਤੇ ਆਉਣਗੇ, ਹਲੇ ਕਾਫੀ ਲੋਕ ਹੌਲੀ ਹੌਲੀ ਆ ਜਾਂਦੇ ਨੇ। ਤੇ ਮੈਂ ਤੁਹਾਨੂੰ ਇੱਧਰੋਂ ਵੀ ਦਿਖਾ ਰਹੀ ਹਾਂ ਕਿ ਹਲੇ ਥੋੜ੍ਹੀਆਂ ਬੈਠੀਆਂ, ਇਹ ਮੇਰੇ ਪੜੋਸੀ ਬੈਠੇ ਨੇ। ਬਸ ਅਸੀਂ ਦੋਨੇ ਹੀ ਜਾਂਦੀਆਂ ਹੁੰਦੀਆਂ, ਸੰਗਰਾਂਦ ਹੋਵੇ ਜਾਂ ਕੋਈ ਤਿਉਹਾਰ ਹੋਵੇ, ਅਸੀਂ ਗੁਰਦੁਆਰਾ ਸਾਹਿਬ ਦੋਵਾਂ ਨੇ ਜਾਣਾ। ਹੁਣ ਮੇਰੇ ਹਸਬੈਂਡ ਨੇ ਚੌਰ ਸਾਹਿਬ ਦੀ ਸੇਵਾ ਦੇ, ਇਹ ਜਿਹੜੇ ਆ ਰਹੇ ਨੇ ਇਹਨਾਂ ਦੇ ਹੀ ਅਖੰਡ ਪਾਠ ਪ੍ਰਕਾਸ਼ ਨੇ। ਜੋ ਚੌਰ ਸਾਹਿਬ ਦੀ ਸੇਵਾ ਹੁਣ ਕਰਨ ਲੱਗੇ ਨੇ, ਇਹ ਦੋਨੇ ਆਪਸ ਵਿੱਚ ਹੀ ਤਾਏ ਚਾਚੇ ਦੇ ਪੁੱਤਰ ਨੇ, ਬਹੁਤ ਹੀ ਅੱਛੇ ਇਨਸਾਨ ਨੇ ਇਹ। ਤੇ ਇਹ ਹੁਣ ਚੌਰ ਸਾਹਿਬ ਦੀ ਸੇਵਾ ਉਹ ਕਰਦੇ ਨੇ ਤੇ ਇਹ ਬੈਠ ਗਏ ਨੇ।
ਇਹ ਬਹੁਤ ਸ਼ਰਧਾ ਭਾਵਨਾ ਨਾਲ ਕਰਦੇ ਆ, ਕਾਫੀ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਆ। ਅਖੰਡ ਸਾਹਿਬ ਪ੍ਰਕਾਸ਼ ਇਹਨਾਂ ਦੇ ਹੁੰਦੇ ਨੇ। ਤੇ ਬਾਕੀ ਵੀ ਇੱਧਰ ਸਟਾਫ ਬੈਠਾ ਜੋ ਆਏ ਨੇ, ਸੱਤ ਮੈਂਬਰ ਸਟਾਫ ਦੇ ਆਉਂਦੇ ਹੁੰਦੇ ਨੇ। ਬਾਕੀ ਜੋ ਨੇ ਇਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਨੇ, ਤਾਂ ਇਹ ਆਉਂਦੇ ਹੁੰਦੇ ਆ ਕਿ ਸਾਰੀ ਫੈਮਿਲੀ ਆਉਂਦੀ ਅੱਜ, ਪਰ ਦੋਨੇ ਹੀ ਆਏ ਨੇ, ਦੋਨੇ ਭਰਾ, ਚਾਚੇ ਤਾਏ ਦੇ ਪੁੱਤਰ। ਤੇ ਅੱਛਾ ਲੱਗਦਾ ਜਦੋਂ ਕੋਈ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦਾ, ਕੋਈ ਵੀ ਹੋਵੇ। ਹੁਣ ਉਹਨਾਂ ਦੀ ਥਾਂ ਤੇ ਉਹਨਾਂ ਦਾ ਦੂਸਰਾ ਭਰਾ ਨੇ, ਇਹਨਾਂ ਨੇ ਸਰੋਪਾ ਸਾਹਿਬ ਪਾ ਦਿੱਤਾ ਤੇ ਇਹ ਆ ਗਏ ਤੇ ਇਹਨਾਂ ਦਾ ਦੂਸਰਾ ਬ੍ਰਦਰ ਚਲਿਆ ਗਿਆ। ਹੁਣ ਉਹਨੇ ਆ ਕੇ ਹੀ ਸੇਵਾ ਕਰਨ ਲੱਗੇ ਨੇ, ਚੌਰ ਸਾਹਿਬ ਦੀ ਸੇਵਾ। ਅੱਗੇ ਇਹਨਾਂ ਦੇ ਫਾਦਰ ਸਾਹਿਬ ਕਰਦੇ ਨੇ ਤੇ ਅੱਜ ਇਹ ਆਏ ਨੇ ਬੇਟੇ, ਫਾਦਰ ਸਾਹਿਬ ਠੀਕ ਨਹੀਂ ਸੀਗੇ ਤੇ ਇਹ ਲੱਗੇ ਨੇ ਚੌਰ ਸਾਹਿਬ ਦੀ ਸੇਵਾ ਕਰਨ। ਤੇ ਉਹਨੂੰ ਦੂਸਰਿਆਂ ਨੂੰ ਪਤਾ ਨਹੀਂ ਸੀ ਕਿ ਸਰੋਪਾ ਮੈਂ ਉੱਥੇ ਹੀ ਰੱਖ ਕੇ ਆਉਣਾ। ਉਹ ਵਿਚਾਰੇ ਸਰੋਪਾ ਲੈ ਕੇ ਆਏ ਤਾਂ ਹੁਣ ਉਹਨਾਂ ਤੋਂ ਸਰੋਪਾ ਲੈ ਕੇ ਤੇ ਦੂਸਰਿਆਂ ਦੇ ਗਲ ਵਿੱਚ ਮੇਰੇ ਹਸਬੈਂਡ ਪਾਉਣ ਲੱਗੇ ਨੇ ਸਰੋਪਾ, ਕਿਉਂਕਿ ਜਦੋਂ ਆਪਣਾ ਚੌਰ ਸਾਹਿਬ ਦੀ ਸੇਵਾ ਕਰਦੇ ਆ ਤਾਂ ਸਰੋਪਾ ਪਾ ਲੈਂਦੇ ਨੇ। ਤੇ ਇਹਨਾਂ ਨੇ ਸਰੋਪਾ ਹੁਣ ਗਲ ਦੇ ਵਿੱਚ ਪਾ ਦਿੱਤਾ। ਭੋਗ ਪੈਂਦੇ, ਸੰਗਤ ਆਉਂਦੀ ਜਾਂਦੀ ਰਹਿੰਦੀ ਆ, ਹਨਾ। ਪਰਮਾਤਮਾ ਸਾਰਿਆਂ ਨੂੰ ਖੁਸ਼ ਸੁਖੀਆਂ ਰੱਖੇ, ਸਾਰਿਆਂ ਲਈ ਖੁਸ਼ੀਆਂ ਭਰਿਆ ਦਿਨ ਆਵੇ, ਕਿਉਂਕਿ ਇਹੀ ਆਪਾਂ ਗੁਰੂ ਘਰ ਆ ਕੇ ਸਭ ਦੀ ਖੈਰ ਸੁੱਖ ਮੰਗਦੇ ਆ। ਤੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੱਤਾ ਤੇ ਅੱਗੋਂ ਫਿਰ ਤੁਹਾਨੂੰ ਬੈਠਿਆਂ ਨੇ, ਮੈਂ ਤਾਂ ਪਿੱਛੇ ਮੈਂ ਬੈਠੀ ਸੀ, ਮੇਰੇ ਤੋਂ ਨੀਚੇ ਨਹੀਂ ਬੈਠ ਹੁੰਦਾ, ਇਸ ਲਈ ਮੈਂ ਦੂਰ ਬੈਠੀ ਸੀ। ਇਹ ਦੂਸਰੇ ਭਾਜੀ ਆ ਗਏ ਨੇ ਚੌਰ ਸਾਹਿਬ ਦੀ ਸੇਵਾ ਕਰਨ, ਕਿਉਂਕਿ ਇਹ ਹੁੰਦੀ ਹੈ ਇੱਥੇ ਸਾਡੇ ਬਹੁਤ ਅੱਛਾ ਜੋ ਸੇਵਾ ਕਰਦੇ। ਦੁਕਾਨਾਂ ਵਾਲੇ ਬੈਠੇ ਨੇ ਤੇ ਕਾਫੀ ਲੋਕ ਬੈਠ ਜਾਂਦੇ ਨੇ ਇੱਥੇ, ਪਬਲਿਕ ਆਉਂਦੀ ਕਾਫੀ, ਤੇ ਇਸ ਲਈ ਉਹ ਬੈਠੇ ਨੇ। ਹੌਲੀ 12 ਵਜੇ ਦੇਖਿਓ ਤੁਸੀਂ ਇੰਨਾ ਧੱਕਾ ਪੈਂਦਾ, ਕਿਉਂਕਿ ਜ਼ਿਆਦਾਤਰ ਲੋਕ ਸ਼ਹਿਰ ਦੇ ਲੰਗਰ ਖਾਣ ਔਰ ਲੈਣ ਆਉਂਦੇ ਨੇ। ਉਹਨਾਂ ਨੂੰ ਹੁੰਦਾ 12 ਵਜੇ ਧੱਕਾ ਪੈਂਦਾ ਤੇ ਕਰਨਾ 1 ਵਜੇ ਸਟਾਰਟ ਹੁੰਦਾ, ਉਹ ਘੰਟਾ ਪਹਿਲਾਂ ਹੀ ਲਾਈਨਾਂ ਦੇ ਵਿੱਚ ਬੈਠ ਜਾਂਦੇ ਨੇ। ਪਰ ਆਪਾਂ ਨਹੀਂ ਆਵਾਂਗੇ, ਕਿਉਂਕਿ ਆਪਣੇ ਘਰਾਂ ਦੇ ਵਿੱਚ ਹੀ ਪ੍ਰਸ਼ਾਦਾ ਦਿੰਦੇ ਨੇ। ਇਹ ਆਪਾਂ ਬੈਠੇ ਹਾਂ ਦਰਬਾਰ ਸਾਹਿਬ ਦੇ ਵਿੱਚ ਤੇ ਇੱਧਰ ਵੀ ਸਾਡੇ ਖਜ਼ਾਨਚੀ ਭਾਜੀ ਬੈਠੇ ਨੇ, ਇਹ ਵੀ ਜਾਣਦੇ ਨੇ ਆਪਾਂ ਨੂੰ। ਥੋੜ੍ਹੀ ਥੋੜ੍ਹੀ ਸੰਗਤ ਆਈ ਹੈ, ਜ਼ਿਆਦਾ ਨਹੀਂ ਆਈ। ਉੱਠ ਖੜ੍ਹੇ। ਹੁਣ ਇੱਥੇ ਭੋਗ ਪੈ ਗਿਆ ਤੇ ਇੱਥੇ ਹੁਣ ਇਹਨਾਂ ਸਾਰਿਆਂ ਨੂੰ ਸਰੋਪੇ ਦੇਣਗੇ, ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਤੇ ਸਾਡੇ ਸਟਾਫ ਵਾਲੇ ਨੇ, ਉਹਨਾਂ ਨੂੰ ਸਰੋਪੇ ਮਿਲਣਗੇ ਹੁਣ। ਲਓ ਜੀ, ਹੁਣ ਮਿਲਣ ਲੱਗ ਗਏ ਸਰੋਪੇ ਸਾਰਿਆਂ ਨੂੰ ਤੇ ਨਾਲ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦਿੱਤੀ ਸੀ, ਉਹਨਾਂ ਦਾ ਸਰੂਪ ਦਿੱਤਾ ਸੀਗਾ, ਕਿਉਂਕਿ ਵੀ ਅਖੰਡ ਪਾਠ ਸਾਹਿਬ ਕਰਾਉਂਦੇ ਜਾਂ ਜਿਹੜੀ ਜ਼ਿਆਦਾ ਪੈਸੇ ਦਿੰਦੇ ਨੇ, ਉਹਨਾਂ ਨੂੰ ਫਿਰ ਸਰੂਪ ਦਿੰਦੇ ਨੇ। ਤੇ ਇਸ ਲਈ ਹੀ ਇੱਥੇ ਆ ਕੇ ਸਰੋਪਾ ਲੈ ਨੇ। ਸਾਰੇ ਕਰਮਾਂ ਭਾਗਾਂ ਵਾਲਿਆਂ ਨੂੰ ਵੀ ਸਰੋਪੇ ਨਸੀਬ ਹੁੰਦੇ ਨੇ, ਨਹੀਂ ਤਾਂ ਕਿਸੇ ਨੂੰ ਨਸੀਬ ਵੀ ਨਹੀਂ ਹੁੰਦੇ ਗੇ। ਤੇ ਤੁਸੀਂ ਦੇਖੋ, ਬਹੁਤ ਹੀ ਅੱਛੀਆਂ ਰੌਣਕਾਂ, ਬਹੁਤ ਹੀ ਜ਼ਿਆਦਾ। ਇਹ ਕੋਈ ਸੰਤ ਆਏ ਸੀ, ਬੁਲਾਏ ਇਹਨਾਂ ਨੇ ਤੇ ਉਹਨਾਂ ਨੂੰ ਵੀ ਸਰੋਪਾ ਦਿੱਤਾ ਗਿਆ। ਤੇ ਉਹਨਾਂ ਨੇ ਵੀ ਬੋਲੇ ਸੀ ਕਿ ਤੁਸੀਂ ਆ ਕੇ ਸਰੋਪੇ ਲਵੋ, ਤੇ ਉਹਨਾਂ ਨੇ ਆ ਕੇ ਸਰੋਪਾ ਲੈ ਲਿਆ ਜੀ। ਉਹਨੂੰ ਸਰੋਪਾ ਦੇਣ ਤੋਂ ਬਾਅਦ ਦੇਖੋ ਸਰੂਪ ਭੇਟ ਕਰ ਰਹੇ ਬਾਬਾ ਜੀ ਦਾ। ਦੋਨੇ ਭਰਾਵਾਂ ਨੂੰ ਸਰੂਪ ਦਿੱਤਾ ਸੀਗਾ।
ਤੇ ਇਹਨਾਂ ਨੇ ਹੁਣ ਸਰੂਪ ਲੈ ਲਏ ਤੇ ਇੱਕ ਉਹ ਬਾਬਾ ਜੀ ਜਿਹੜੇ ਆਏ ਨੇ, ਉਹਨਾਂ ਨੂੰ ਸਰੂਪ ਦਿੱਤਾ ਵਾ, ਦੋ ਜਣਿਆਂ ਨੂੰ ਸਰੂਪ ਦਿੱਤਾ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧੇ ਹਾਂ, ਹੁਣ ਵੀ ਤੁਹਾਡੇ ਸਪੋਰਟ ਨਾਲ ਹੀ ਅੱਗੇ ਵਧਣਾ ਗਾ। ਤੇ ਆਪਾਂ ਵੀ ਇੱਥੋਂ ਫਿਰ ਲੰਗਰ ਨਹੀਂ ਲੈ ਕੇ ਜਾਂਦੇ ਅਸੀਂ। ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਲੰਗਰ ਘਰਾਂ ਦੇ ਵਿੱਚ ਆਉਂਦਾ, ਜਿੰਨੀ ਜ਼ਰੂਰਤ ਆ ਅਸੀਂ ਓਨਾ ਹੀ ਲੈਂਦੇ ਹਾਂ। ਜ਼ਰੂਰਤ ਮੁਤਾਬਕ ਹੀ ਆਪਾਂ ਨੂੰ ਗੁਰੂ ਘਰ ਦਾ ਲੰਗਰ ਲੈਣਾ ਚਾਹੀਦਾ। ਤੇ ਚਲੋ ਜੀ, ਸਾਰੇ ਭੋਗ ਪੈ ਗਿਆ। ਇਸ ਤੋਂ ਦੇਗ ਮਿਲ ਗਈ ਸੀਗੀ ਤੇ ਦੇਗ ਤੋਂ ਬਾਅਦ ਇਹ ਸਾਰੇ ਚਲੇ ਜਾਂਦੇ ਨੇ। ਹੁਣ ਦੇਗ ਮਿਲੇਗੀ ਤੇ ਉਹ ਇੱਥੇ ਚਲੇ ਗਏ ਬਾਬਾ ਜੀ ਸਾਰੇ ਲੈ ਕੇ ਆਉਣਾ ਅੱਗੇ ਵਾਪਸ ਉਹ ਸੰਤ ਨੂੰ ਜੋ ਆਏ ਸੀ, ਕਿ ਉਹ ਕਹਿ ਰਹੇ ਸੀ ਪ੍ਰਸ਼ਾਦ ਲੈ ਕੇ ਜਾਣਾ, ਬਿਨਾਂ ਪ੍ਰਸ਼ਾਦ ਤੋਂ ਨਹੀਂ ਜਾਣਾ। ਉਹਨਾਂ ਨੂੰ ਪਤਾ ਨਹੀਂ ਸੀ ਵਿਚਾਰਿਆਂ ਨੂੰ, ਤੇ ਉਹ ਪ੍ਰਸ਼ਾਦ ਲੈਣ ਲੱਗ ਗਏ ਸੀਗੇ, ਚਲੇ ਗਏ ਸੀ, ਪ੍ਰਸ਼ਾਦ ਲੈਣਾ ਭੁੱਲ ਗਏ ਸੀਗੇ। ਤੇ ਹੁਣ ਇੱਥੇ ਆ ਕੇ ਫਿਰ ਦੱਸ ਰਹੇ ਸੀਗੇ ਸਾਰੇ। ਤੇ ਬਾਬਾ ਜੀ ਨੇ ਸਾਰੇ ਬੈਠੇ ਕੋਲੇ ਗੱਲਾਂ ਬਾਤਾਂ ਕਰਦੇ, ਸਾਰੇ ਆ ਕੇ ਬੈਠਦੇ ਨੇ ਇੱਥੇ। ਸਾਡਾ ਵੀ ਸਾਰਾ ਸਟਾਫ ਇੱਥੇ ਆਉਂਦਾ ਗਾ ਤੇ ਬੜੀ ਸ਼ਰਧਾ ਪੂਰਵਕਾਂ ਦੇ ਨਾਲ ਆਉਂਦੇ ਆ। ਦੇਗ ਮਿਲੀ। ਇਹ ਹੈ ਬਾਬਾ ਜੀ ਦਾ ਸਰੂਪ ਤੇ ਜੋ ਰੁਮਾਲਾ ਸਾਹਿਬ ਤੇ ਫੁੱਲ, ਤਾਂ ਇਹ ਵੀ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ, ਉਹਨਾਂ ਨੇ ਹੀ ਪਾਏ ਨੇ। ਤੇ ਅੱਗੇ ਫਿਰ ਦੇਖੋ ਜੀ, ਸਲਾਦ ਕੱਟ ਰਹੇ ਆ। ਇਹ ਸਲਾਦ ਕੱਟ ਹੋ ਰਿਹਾ ਦੁਪਹਿਰ ਦੇ ਪ੍ਰਸ਼ਾਦਿਆਂ ਲਈ। ਜੋ ਕੋਈ ਇੱਥੇ ਆ ਕੇ ਛਕਦਾ ਤਾਂ ਉਹਨੂੰ ਸਲਾਦ, ਦਹੀਂ।